ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਆਪਾਂ ਅੱਜ ਗੱਲਬਾਤ ਕਰਦੇ ਆਂ। ਕਹਿੰਦੇ ਨਾ ਕਿ ਜਿਸ ਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਈ, ਹਨਾ? ਤੇ ਕਹਿੰਦੇ ਜਿਹਨੂੰ ਮਹਾਰਾਜ ਰੱਖਣ ਵਾਲਾ ਨਾ, ਉਹਨੂੰ ਕੋਈ ਨਹੀਂ ਮਾਰ ਸਕਦਾ। ਵਾਕਿਆ ਹੀ ਸਹੀ ਗੱਲ ਆ ਬਾਈ। ਜਿਹਦੇ ਸਿਰ ਤੇ ਹੱਥ ਉਹਦਾ ਨਾ, ਉਹਨੂੰ ਕੋਈ ਰੋੜੀ ਵੀ ਨਹੀਂ ਮਾਰ ਸਕਦਾ, ਮੌਤ ਦੀ ਗੱਲ ਤਾਂ ਦੂਰ। ਐਂ ਹੀ ਇੱਕ ਕਹਿੰਦੇ ਉਹ ਬੰਗਾਲ ਦੇ ਸਮੁੰਦਰ ਦੇ ਵਿੱਚ ਨਾ, ਕਹਿੰਦੇ ਮੱਛੀਆਂ ਫੜਨ ਵਾਲੇ ਮਛੁਆਰੇ ਜਦੋਂ ਗਏ ਤੇ ਇੱਕੇ ਦਮ ਵਿੱਚ ਤੂਫਾਨ ਆ ਗਿਆ। ਤੂਫਾਨ ਆ ਗਿਆ ਤੇ ਉਹਨਾਂ ਦੀ ਜਿਹੜੀ ਬੇੜੀ ਸੀ ਮੱਛੀਆਂ ਫੜਨ ਵਾਲੀ ਕਿਸ਼ਤੀ, ਉਹ ਡੁੱਬ ਗਈ। ਸਾਰੇ ਜਿੰਨੇ ਮੱਛੀਆਂ ਫੜਨ ਵਾਲੇ ਸੀ, ਉਹ ਚੋਂ 15-20 ਜਾਣੇ ਤੇ ਸਾਰੇ ਰੁੜ੍ਹ ਗਏ, ਵਿੱਚੋਂ ਇੱਕੋ ਬੰਦਾ ਬਚਿਆ, ਜਿਹੜੇ ਬੰਦੇ ਨੇ ਜ਼ਿੰਦਗੀ ਦੀ ਜੰਗ 5 ਰਾਤਾਂ ਤੇ 6 ਦਿਨ ਲੜੀ ਸਮੁੰਦਰ ਦੇ ਵਿੱਚ ਤਰ ਕੇ, ਪਰ ਉਹ ਆਪਣੀ ਮੌਤ ਨੂੰ ਹਰਾ ਗਿਆ। ਗੱਲ ਹੈ ਦੋਸਤੋ, ਜਦੋਂ ਉਹਦੀ ਬੇੜੀ ਜਿਹੜੀ ਸੀ ਉਲਟ ਗਈ, ਸਾਰੇ ਮਰ ਗਏ। ਉਹਨੇ ਕਿਹਾ ਵੀ ਮਣਾ ਬਚਣਾ ਜ਼ਰੂਰ ਆ, ਜੋ ਮਰਜ਼ੀ ਹੋ ਜੇ। ਉਹਨੇ ਇੱਕ ਇਰਾਦਾ ਪੱਕਾ ਕਰ ਲਿਆ ਉਹਦੇ ਦਿਲ 'ਚ ਕਿ ਆਪਦੀ ਕੋਸ਼ਿਸ਼ ਤਾਂ ਪੂਰੀ ਕਰੂੰਗਾ, ਜੋ ਹੁੰਦਾ ਹੋ ਜੇ, ਦੇਖੀ ਜਾਊ। ਬਾਕੀ ਉਹਨੇ ਉੱਪਰ ਵਾਲੇ ਤੇ ਛੱਡਤਾ। ਉਹਨੇ ਕੁਝ ਵੀ 5 ਦਿਨ ਕੁਝ ਨਹੀਂ ਖਾਧਾ ਨਾ ਪੀਤਾ, ਤੇ ਉਹਨੇ ਮਨ ਦੇ ਵਿੱਚ ਇਹ ਧਾਰ ਲਿਆ ਕਿ ਜੇ ਮੀਂਹ ਪਊਗਾ ਤੇ ਮੈਂ ਉਹਦਾ ਪਾਣੀ ਪੀਊਂਗਾ, ਨਹੀਂ ਮੈਂ ਪਾਣੀ ਨਹੀਂ ਪੀਣਾ। ਲਗਾਤਾਰ ਉਹ 5 ਰਾਤਾਂ ਤੇ 6 ਦਿਨ ਸਮੁੰਦਰ ਦੇ ਵਿੱਚ ਤਰਦਾ ਰਿਹਾ ਤੇ ਆਖਰ ਨੂੰ ਉੱਥੇ ਇੱਕ ਵੱਡਾ ਜਹਾਜ਼ ਲੰਘਿਆ ਜਦੋਂ ਪਾਣੀ ਵਾਲਾ। ਉਹਦਾ ਕਪਤਾਨ ਸੀ ਜਿਹੜਾ ਉਹਨੂੰ ਜਹਾਜ਼ ਨੂੰ ਚਲਾ ਰਿਹਾ ਸੀ, ਉਹਦੀ ਨਿਗਾਹ ਉਸ ਬੰਦੇ ਤੱਕ ਪਹੁੰਚ ਗਈ। ਉਹਨੇ ਦੇਖਿਆ ਵੀ ਕੁਝ ਹਿੱਲ ਰਿਹਾ, ਵੀ ਕੋਈ ਇਨਸਾਨ ਲੱਗਦਾ। ਉਹਨੇ ਜਹਾਜ਼ ਦੇ ਉੱਪਰੋਂ ਇੱਕ ਟਿਊਬ ਸਿੱਟੀ ਜਿਹੜੀ ਉਹਦੇ ਤੱਕ ਨਹੀਂ ਪਹੁੰਚੀ, ਪਰ ਉਹ ਵੀ ਬੰਦਾ ਐਡਾ ਵਧੀਆ ਨਿਕਲਿਆ ਕਪਤਾਨ ਕਿ ਉਹਨੇ ਦੇਖਿਆ ਕਿ ਜਾਤ ਪਾਤ ਕੋਈ ਨਹੀਂ ਹੈਗੀ। ਉਹਨੇ ਜਹਾਜ਼ ਨੂੰ ਮੋੜ ਕੇ ਲਿਆ ਕੇ ਦੁਬਾਰਾ ਫੇਰ ਉਸ ਬੰਦੇ ਦੇ ਕੋਲੇ ਲੈ ਆਂਦਾ ਤੇ ਦੁਬਾਰਾ ਉਹੋ ਹੀ ਟਿਊਬ ਉਹਨੇ ਫੇਰ ਸਿੱਟੀ ਤੇ ਉਹ ਬੰਦੇ ਨੂੰ ਉੱਪਰ ਖਿੱਚ ਲਿਆ। ਉਹ ਆਂਹਦਾ ਵੀ ਇੱਕ ਕਪਤਾਨ ਨਾਲੋਂ, ਇੱਕ ਆਪਦੇ ਕਿਸੇ ਦੇਸ਼ ਦੇ ਨਾਗਰਿਕ ਨਾਲੋਂ ਮੈਂ ਪਹਿਲਾਂ ਇਨਸਾਨ ਆ ਕਿ ਮੇਰਾ ਕਿਸੇ ਦੇਸ਼ ਨਾਲ, ਕਿਸੇ ਜਾਤ ਪਾਤ ਦੇ ਨਾਲ ਕੋਈ ਸੰਬੰਧ ਨਹੀਂ, ਮੇਰਾ ਕੰਮ ਆ ਉਸ ਬੰਦੇ ਨੂੰ ਬਚਾਉਣਾ। ਜਦੋਂ ਉਹ ਬੰਦੇ ਨੂੰ ਉਹਨਾਂ ਨੇ ਉੱਪਰ ਖਿੱਚਿਆ ਤੇ ਜਿੰਨੇ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸੀ, ਉਹਨਾਂ ਨੇ ਸਾਰਿਆਂ ਨੇ ਤਾੜੀਆਂ ਮਾਰ ਕੇ ਸਵਾਗਤ ਕੀਤਾ ਉਹਦਾ, ਉਸ ਬੰਦੇ ਦਾ।
ਇਹ ਹੁੰਦੀ ਆ ਇਨਸਾਨੀਅਤ। ਤੇ ਬਾਕੀ ਦੋਸਤੋ, ਕਈ ਬੰਦੇ ਪੈਸੇ ਨਹੀਂ ਹੈਗੇ ਤਾਂ ਕਹਿ ਦਿੰਦੇ ਆ ਕਿ ਸਾਡਾ ਕੋਈ ਨਹੀਂ ਹੈਗਾ। ਕਿਸੇ ਦੇ ਕੋਲੇ ਬਾਹਾਂ ਨਹੀਂ, ਕਿਸੇ ਦੇ ਕੋਲੇ ਲੱਤਾਂ ਨਹੀਂ, ਕੋਈ ਗਰੀਬੀ ਵੱਲੋਂ ਮਰ ਰਿਹਾ, ਕੋਈ ਕਿਸੇ ਬਿਮਾਰੀ ਵੱਲੋਂ ਮਰ ਰਿਹਾ। ਪਰ ਮਹਾਰਾਜ ਕਹਿੰਦਾ, ਜੇ ਤੁਹਾਡੇ ਇਰਾਦੇ ਪੱਕੇ ਹੋਣ ਤੇ ਤੁਸੀਂ ਅਸੀਂ ਇਸ ਮੰਜ਼ਿਲ ਤੇ ਪਹੁੰਚਣਾ ਹੀ ਪਹੁੰਚਣਾ, ਤੁਸੀਂ ਪਹੁੰਚੋਗੇ ਜ਼ਰੂਰ। ਉਸ ਇਨਸਾਨ ਨੇ ਵੀ ਐਂ ਕੀਤਾ। ਉਹਨੇ ਕਿਹਾ, ਜੋ ਮਰਜ਼ੀ ਹੋ ਜੇ, ਮੈਂ ਆਪਣਾ ਜ਼ੋਰ ਤਾਂ ਲਾਉਂਗਾ, ਬਾਕੀ ਉਸ ਮਾਲਕ ਦੇ ਹੱਥ। ਤੇ ਮਾਲਕ ਬਾਂਹ ਉਸ ਬੰਦੇ ਦੀ ਫੜਦਾ ਜਿਹੜਾ ਆਪਦਾ ਦਿਲੋਂ ਜ਼ੋਰ ਲਾਉਂਦਾ। ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਦੀ ਜੰਗ ਜਿਹੜੀ ਆ ਉਹ ਆਪ ਲੜਨੀ ਚਾਹੀਦੀ ਆ, ਕਿਸੇ ਤੇ ਨਿਰਭਰ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਿਸੇ ਬਿਮਾਰੀ ਨਾਲ ਜੂਝਦੇ ਹੋ ਜਾਂ ਗਰੀਬੀ ਨਾਲ ਜੂਝ ਰਹੇ ਹੋ ਜਾਂ ਕਿਸੇ ਹੋਰ ਨਾਲ, ਤੁਹਾਡੀ ਕਿਸੇ ਨੇ ਦੂਰ ਨਹੀਂ ਕਰਨੀ, ਉਹਨੂੰ ਕੋਸ਼ਿਸ਼ ਕਰਨੀ ਪੈਣੀ ਆ ਤੁਹਾਨੂੰ ਦੂਰ ਕਰਨ ਵਾਸਤੇ। ਤੇ ਤੁਹਾਡਾ ਸਾਥ ਕੌਣ ਦੇਊਗਾ? ਉਹ ਉੱਪਰ ਵਾਲਾ, ਜਿਹੜਾ ਸਾਰਿਆਂ ਦਾ ਦਿੰਦਾ। ਹਮੇਸ਼ਾ ਦਿਲ ਨੂੰ ਤਕੜਾ ਰੱਖਿਆ ਕਰੋ, ਕਿਸੇ ਮੁਸੀਬਤ ਆਉਣ ਤੇ ਘਬਰਾਇਆ ਨਾ ਕਰੋ। ਪਹਿਲਾਂ ਜ਼ੋਰ ਤੁਸੀਂ ਲਾਓ, ਪਿੱਛੇ ਜ਼ੋਰ ਲਵਾਉਣ ਵਾਲਾ ਜਿਹੜਾ ਤੁਹਾਡੇ ਸਿਰ ਤੇ ਬੈਠਾ, ਉਹ ਤੁਹਾਨੂੰ ਕਦੇ ਵੀ ਡੋਲਣ ਨਹੀਂ ਦੇਊਗਾ, ਜੇ ਤੁਹਾਡਾ ਇਰਾਦਾ ਪੱਕਾ ਹੋਇਆ ਉਸ ਬੰਦੇ ਦੀ ਤਰ੍ਹਾਂ। ਗਰੀਬੀ ਤਾਂ ਕੀ ਆ, ਇਹ ਪਲ ਦੇ ਵਿੱਚ ਖਤਮ ਹੋ ਜਾਂਦੀ ਆ, ਤੁਸੀਂ ਜੇ ਦਿਲ ਤੋਂ ਅਮੀਰ ਹੋਵੋ ਤਾਂ। ਕਈ ਬੰਦੇ ਤਕੜੇ ਜ਼ਰੂਰ ਹੁੰਦੇ ਆ ਪਰ ਦਿਲ ਤੋਂ ਗਰੀਬ ਹੁੰਦੇ ਆ, ਪਰ ਕਈ ਬੰਦੇ ਗਰੀਬ ਜ਼ਰੂਰ ਹੁੰਦੇ ਆ, ਦਿਲ ਤੋਂ ਅਮੀਰ ਹੁੰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਕਿਸੇ ਗਰੀਬ ਦੇ ਘਰ ਦੇ ਕੋਲ ਦੀ ਨਿਕਲੋਗੇ ਤੇ ਉਹ ਹਰ ਇੱਕ ਨੂੰ ਕਹਿ ਕੇ ਜਾਊਗਾ, ਕਹੂਗਾ ਕਿ ਆ ਜਾ ਬਾਈ, ਚਾਹ ਪੀ ਕੇ ਜਾਈਂ, ਪਰ ਉਹਦੇ ਭਾਵੇਂ ਡੱਬੇ 'ਚ ਖੰਡ ਨਹੀਂ ਵੀ ਹੋਊ, ਦੁੱਧ ਵੀ ਨਹੀਂ ਹੋਊ, ਪਰ ਉਹ ਅੰਦਰੋਂ ਅਮੀਰ ਹੁੰਦਾ। ਤੇ ਮਹਾਰਾਜ ਇਹੋ ਜਿਹੇ ਬੰਦੇ ਨੂੰ ਪੂਰਾ ਖੁਸ਼ ਰੱਖਦਾ। ਇੱਕ ਤਾਂ ਕਿਸੇ ਦੇ ਉੱਪਰ ਗਲਤ ਤੁਸੀਂ ਕਿਸੇ ਦਾ ਇਸਤੇਮਾਲ ਨਾ ਕਰੋ ਤੇ ਜ਼ਿੰਦਗੀ ਨੂੰ ਬਣਾਈ ਰੱਖੋ, ਖੁਸ਼ ਰਹੋ, ਜ਼ਿੰਦਗੀ ਮਾਣੋ ਤੇ ਹਮੇਸ਼ਾ ਉਸ ਮਾਲਕ ਦਾ ਸੁਬਾਹ ਸ਼ਾਮ ਸ਼ੁਕਰਾਨਾ ਕਰਿਆ ਕਰੋ ਜਿਹੜਾ ਆਪਾਂ ਨੂੰ ਲਈ ਫਿਰਦਾ। ਵੀਡੀਓ ਲੱਗੀ ਚੰਗੀ ਤਾਂ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਕਰੋ ਫੋਲੋ। ਮੈਂ ਤੁਹਾਡਾ ਆਪਣਾ Raju Bholu waliya. ਧੰਨਵਾਦ।